ਕੂਤਰ ਜਦੋਂ ਮੰਨ ਕੇ ਚਲੋ ਵੀ ਟਾਈਮ ਲੱਗ ਗਿਆ ਕੂਤਰਾਂ ਤੇ ਕੂਤਰ ਉੱਤੇ ਖੜ ਗਏ ਉੱਤੇ ਖੜ ਗਏ ਤੇ ਕੂਤਰ ਕਿਤੇ ਨਾਥਪੁਰੇ ਉਤਰਿਆ ਅੱਛਾ ਨਾਥਪੁਰੇ ਉਤਰਿਆ ਉੱਥੇ ਬਾਜੀ ਹੋ ਗਈ 4 ਵਜੇ ਬਾਜੀ ਹੋ ਗਈ ਸੀਗੀ ਉੱਥੇ ਬੋਲਦਾ ਕੱਲਾ ਜਿਹੜਾ ਤਾਂਹ ਤੋਂ ਆਇਆ ਉਹ ਕੱਲੇ ਦੀ ਰਹਿ ਗਈ ਸੀ ਬਾਜੀ ਪੰਜ ਮੁੜੇ ਸੀ ਆਪਣਾ ਕੂਤਰ 6:30 ਵਜੇ ਫਿਰਦਾ ਸੀ ਖਿਆਲੀ ਵਾਲੇ ਉੱਤੇ 520 ਵਾਲੀ ਬਾਜੀ ਸੀਗੀ ਭਾਈ ਸਵਾ ਸਵਾ 3 3:30 ਵਜੇ ਸਣੀ ਬੱਪੇ ਵਾਲੇ ਦੀ ਕੱਲੀ ਕਬੂਤਰੀ ਫਿਰਦੀ ਸੀ ਤੇ ਆਪਣਾ ਉਸ ਦਿਨ ਸਵਾ 6 ਵਜੇ ਕਬੂਤਰ ਫਿਰਦਾ ਸੀ ਕਾਲਾ ਸੀ ਹਾਂ ਆ ਆ ਕਿਹੜੀਆਂ ਚੋ ਬਈ ਇਹ ਵੀ ਭੂਸ ਲਈ ਜੀ ਇਹ ਬਈ ਇਹ ਪਿਓਰ ਆ ਬਈ ਹਤਨੇ ਵਾਲੇ ਕੋਈ ਗੜਦਾ ਹਾਂ ਇਹ ਪੂਰੀਆਂ ਕਬੂਤਰੀਆਂ ਪੂਰੀਆਂ ਲੀਲੀਆਂ ਦਿਨ ਉੱਤੇ ਸਾਹਮਣੇ ਆ ਰੱਤੇ ਰੁੱਤੇ ਫਿਰਦੇ ਸਾਰੇ ਇਹਨਾਂ ਦੀ ਬਸ ਉਹ ਹੈ ਇਹ ਜਿਹੜੀ ਆਪਣੇ ਕੋਲੇ ਆ ਕੱਢ ਦਿੰਦੇ ਮੈਂ ਤਾਂ ਇਹ ਛੱਡਦਾ ਬਈ ਅੱਛਾ ਓਏ ਰੋਕ ਲੈ ਇਹ ਤਾਂ ਨਹੀਂ ਬਈ ਆਪਾਂ ਰੱਖ ਦੇ ਆ ਛੱਡ ਦੇ ਇਹ ਨਹੀਂ ਆਪਾਂ ਛੱਡਦੇ ਆਪਾਂ ਆ ਦੇ ਆ ਵੀ ਦੇਖ ਲਓ ਵੀ ਮਿੱਤਰੋ ਆ ਜਿਹੜਾ ਨਾਮ ਕੁਤਰੀ ਹੋਣੀ ਹੈ ਨਹੀਂ ਨਹੀਂ ਦਿਖਾ ਦੇ ਕੁਤਰੀ ਇਹਦੇ ਨਾਮ ਦੀ ਬਣੀ ਆਜ ਉਹਦਾ ਤੂੰ ਜਾ ਇਹਨੂੰ ਨਹੀਂ ਪਤਾ ਤੂੰ ਫੜਦੇ ਨਾ ਚੋਰ ਓਕੇ ਬ੍ਰੋ ਆ ਫੜੀ ਵੀਰੇ ਆ ਫੜੋ ਕੋਈ ਕਬੂਤਰ ਇਹ ਕਬੂਤਰਾਂ ਭਾਈਆ ਆਪ ਵੀ ਬਹੁਤ ਉੜਦੀਆਂ ਰਹੀਆਂ ਇਹ ਆਹ ਜੀ ਇਹ ਕਬੂਤਰ ਜਿਹੜਾ ਭਾਈ ਤੁਹਾਨੂੰ ਮੈਂ ਕਿਹਾ ਸੀ ਸਵਾ 6 ਵਜੇ ਫਿਰਦਾ ਸੀ ਇਹ ਉਹਦਾ ਹਾਂ ਉਹਦਾ ਪਿਓ ਹੈ ਇਹ ਭਾਈ ਇਹਦਾ ਪਹਿਲਾਂ ਮੈਂ ਛੱਡਿਆ ਪੱਠਾ ਨਾਸਪੁਰੇ ਬਹੁਤ ਚੰਗਾ ਉੱਡੇ ਭਾਈ ਜਿੱਤੀ ਭਾਈ ਹਾਂ ਨੇ ਰੀ ਜੀ ਆ ਗਈ ਸਾਨੂੰ ਡਰ ਸੀਗਾ ਮੈਂ ਕਿਹਾ ਤਾਹਾਂ ਤੋਂ ਨਾ ਜਾਵੜੇ ਤੇ ਉਹ ਆ ਗਿਆ ਚਲੋ ਦੋ ਕਬੂਤਰ ਹੋਰ ਸੀਗੇ ਉਹਦਾ ਵਹਿ ਗਏ ਸੀਗੇ ਪਰ ਆਪਣਾ ਕਬੂਤਰ ਬਹੁਤ ਸੋਹਣਾ ਉੱਡਿਆ ਉਥੇ ਟਿੱਗ ਪਿਆ ਕੋਈ ਚੱਕ ਕੇ ਲੈ ਗਿਆ ਆ ਕਬੂਤਰ ਤੇ ਆ ਕਬੂਤਰੀ ਇਹਦੇ ਨਾਲ ਲਈ ਸੀਗੀ ਕਬੂਤਰੀ ਵੀ ਗਰਦੇਵ ਕਹਿੰਦੀ ਆ ਕਬੂਤਰ ਆਪਣਾ ਮੰਨ ਕੇ ਚਲੋ ਆਇਆ ਵੈ ਸੀਗਾ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਤੇ ਕਬੂਤਰ ਲਾਦ ਭਾਲੀ ਸੋਹਣੀ ਉੱਡੀ ਕਬੂਤਰ ਦੀ ਕੋਈ ਹਰੇ ਨਹੀਂ ਇਹ ਅੱਜ ਤੱਕ ਬਾਈ ਅੱਛਾ ਹਾਂ ਜਿੰਨਾ ਕਰ ਇਹ ਵੀ ਮੰਨ ਕੇ ਚਲੋ ਵੀ ਆਪਣੇ ਕਬੂਤਰ ਇਹਦੇ ਨਾਲੇ ਤਾਂ ਨੀਵੇਂ ਨਹੀਂ ਉੱਟਦੇ ਰੱਬ ਜੀ ਖੜ ਕੇ ਉੱਡਣਗੇ ਨਾਲ ਹੀ ਜਾਂਦੇ ਨਹੀਂ ਬਾਈ ਭਾਵੇਂ ਨਾਲ ਪੂਲੀ ਛੱਡ ਦੇ ਮੇਰਾ ਪੂਲ ਨੂੰ ਕੀ ਕਹਿੰਨਾ ਇੱਕ ਅੱਧਾ ਆ ਗਿਆ ਹੋਵੇ ਤੇ ਆਪਣਾ ਕਬੂਤਰ ਨਹੀਂ ਬਾਈ ਆਉਂਦਾ ਨਹੀਂ ਉੱਤੇ ਖੜ ਕੇ ਨਹੀਂ ਹੁੰਦੇ ਨਹੀਂ ਜਮੇ ਨਾ ਥਾਣੇ ਦੇਖ ਲੈ ਨਾ ਥਾਣੇ ਆ ਬਾਈ ਹੁਣ ਮੇਨ ਪ੍ਰੋਬਲਮ ਇਹੀ ਆਉਂਦੀ ਆ ਕਬੂਤਰ ਸਾਰਿਆਂ ਕੋਲ ਹੀ ਵਧੀਆ ਨੇ ਪਰ ਭੱਜ ਜਾਂਦੇ ਆ ਕਬੂਤਰ ਬਾਹਰ ਵੀ ਉਹ ਕਾਰਨ ਪਤਾ ਕੀ ਹੁੰਦਾ ਜਿਵੇਂ ਆਪਾਂ ਕਬੂਤਰ ਨਹੀਂ ਜੁੜਾ ਸਹੀ ਲੱਗਦਾ ਕਿ ਕੋਈ ਮੈਸ ਹੋ ਗਈ ਮੈਸ ਤੋਂ ਬਾਈ ਜਾਊਗਾ ਜਿੰਨਾ ਇਹ ਪਿਓਰ ਕਬੂਤਰ ਆ ਕਬੂਤਰ ਜਾਣਗੇ ਨਹੀਂ ਇਹ ਲੋਕ ਕਹਿੰਦੇ ਵੀ ਲਾਲਚੀ ਨੇ ਕਬੂਤਰ ਉੱਤੋਂ ਆ ਕੇ ਬੈਹਿੰਦੇ ਜ਼ੋਰ ਨਹੀਂ ਲਾਉਂਦੇ ਜਿੰ ਇੱਦਾਂ ਕੋਈ ਗੱਲ ਨਹੀਂ ਹੋਈ ਆ ਯਾਰ ਸੇਮੇ ਦੇ ਆ ਯਾਰ ਤੈਨੂੰ ਬਾਈ ਤੈਨੂੰ ਮੈਂ ਦੱਸ ਦਿੰਦਾ ਸੇਮੇ ਦੇ ਬੰਦੇ ਆ ਮੱਖਣ ਕੇ ਆਪਣੇ ਨਾਲ ਵਧੀਆ ਲਿਆ ਜਾ ਕੋ ਕੇ ਕੇ ਕੋ ਕੇ ਕੇ ਉਹ ਬੰਦੇ ਕਹਿੰਦੇ ਕਹਿੰਦੇ ਵੀ ਤੂੰ ਸਾਨੂੰ ਕਬੂਤਰ ਦੇ ਯਾਰ ਸਾਡੇ ਕਬੂਤਰ ਯਾਰ ਖੜਦੇ ਨਹੀਂ ਕਹਿੰਦੇ ਸਾਡੇ ਤਾਂ ਐ ਨਹੀਂ ਪਤਾ 10 ਇੱਧਰ ਨੂੰ ਲੰਘ ਜਾਂਦੇ 4 ਇੱਧਰ ਨੂੰ ਲੰਘ ਜਾਂਦੇ 4 ਇਹਨੂੰ ਕਹਿੰਦਾ ਨਾਤਰੋ ਸਾਡਾ ਟੂਰ ਕਿਤੇ ਨਾ ਕਿਤੇ ਤਾਂ ਹੁੰਦਾ ਇੱਕ ਦੀ ਚੱਲ ਕਬੂਤਰਾਂ ਵੀ ਲੈ ਗਏ ਬੰਦਾ ਮਗਰ ਫਿਰ ਜਾਂਦਾ ਫਿਰ ਦੁਖੀ ਹੋ ਜਾਂਦਾ ਯਾਰ ਹੋ ਜਾਂਦਾ ਕਬੂਤਰਾਂ ਵੀ ਲੈ ਕੇ ਗਿਆ ਇੱਕ ਦੀ ਉਹ ਸਾਡੇ ਤੋਂ ਐਸ ਕਰਕੇ ਮੈਂ ਕਿਹਾ ਤੂੰ ਮੈਨੂੰ ਦੇ ਯਾਰ ਹੂੰ ਵੀ ਮਾਇਆ ਪਾਉਣਾ ਤੇਰੇ ਵਾਲੇ ਕਬੂਤਰ ਮਗਾ ਆਪਣੇ ਵਾਲੇ ਤੁਰਕੇ ਦਿਖਾਉਣ ਹੂੰ ਤੇਗਤੀ ਬਈ ਆਪਣੇ ਤੋਂ ਲੈ ਜਾ ਗਿਲੇ ਗਿਆ ਉਹ ਵਧੀਆ ਗਾਂ ਇਹਨਾਂ ਦਾ ਪੁੱਤ ਬਈ ਇਹ ਹਾਂ ਐਰ ਦੇ ਕੂਤ ਸਾਰੇ ਰੰਗ ਹੀ ਸਾਰੇ ਰੰਗ ਵਾਲੇ ਹੁਣੇ ਕੱਢਦੇ ਆ ਗੋਲੇ ਵੀ ਕੱਢਦੇ ਗੋਲੇ ਲੀਲੇ ਗੋਲੇ ਸਵਾਰ ਰੰਗੇ ਸਵਾਰ ਰੰਗੇ ਸਿਲਬਰ ਐਵੇਂ ਵੀ ਕੱਢਦੇ ਆ ਪਾਕਿਸਤਾਨੀ ਕਾੜੀ ਕੂਤਰੋ ਆ ਕਿਥੇ ਗੋਲਾ ਜਾ ਵੀ ਬੈਠਾ ਬਈ ਖੱਟੇ ਖਾਣਾ ਗੋਦਾ ਲਈ ਫੜ ਕੇ ਵੱਡਾ ਗੋਲਾ ਫੜਦਾ ਤੂ ਤੇ ਜਿਹੜੀ ਜੁੰਝ ਹੈ ਦੀ ਹਾਂ ਬਈ ਯਾਰ ਬਈ ਕੁੱੜਦੇ ਵਾਲਿਆ ਯਾਰ ਵਾਲੇ ਡਾਵੇ ਕੂਤਰਾ ਬਈ ਇਹ ਹੁਣ ਸਾਨੂੰ ਇਹਦਾ ਐਂ ਤਾਂ ਪਤਾ ਨਹੀਂਗਾ ਵੀ ਆ ਕੂਤਰ ਦੀ ਨਸਲ ਕੀ ਆ ਕਸੇ ਇਹ ਗਰਦੇਵ ਕਲੇ ਕਹਿੰਦੇ ਜਿਆਦਾ ਤਾਂ ਇਹਨਾਂ ਨੂੰ ਹਾਂ ਆ ਕਬੂਤਰ ਹੀ ਗਰਦੇਵ ਕਲੇ ਕਬੂਤਰਾਂ ਦੀ ਆ ਇਹ ਸਾਨੂੰ ਪਤਾ ਉੱਡਦੇ ਵਧੀਆ ਆ ਆ ਵੀ ਇਹ ਮੈਂ ਕਿਹਾ ਯਾਰ ਅੱਥਾ ਕਾ ਪਾਈ ਆ ਬਈ ਇਹ ਪਹਿਲਾ ਕੁੱਟਾ ਸਭ ਤੋਂ ਪਹਿਲਾ ਪੱਠਾ ਇਹ ਕੱਢਿਆ ਸੀਗਾ ਹੁਣ ਆ ਕਬੂਤਰ ਨੂੰ ਹਰੇਕ ਫੜ ਕੇ ਆਏ ਕਹਦੂਗਾ ਬਈ ਇਹਦਾ ਯਾਰ ਉਹੀ ਆ ਹੈ ਨੀਲੇ ਆ ਇਹਨੂੰ ਲੋਕ ਘਾਟੀ ਪਛਾਣਦੇ ਆ ਇਹ ਬਈ ਸਾਨੂੰ ਪਤਾ ਵੀ ਕੀ ਆ ਤੇ ਹਾਂ ਬਿਕੇ ਮੇ ਉੱਡਦੇ ਹੂੰ ਪਰੇ ਜਿੱਥੇ ਉੱਡਦੇ ਆ ਫਿਰ ਤਾਂ ਤਾਂ ਨਹੀਂ ਖੜਾ ਲਾ ਲਾਲ ਬਗਲਾ ਵਾਲਾ ਗੋਲਾ ਕਿੱਥੇ ਗੋਲਾ ਕੱਢੀ ਉਹ ਆ ਗੋਲਾ ਕੱਢ ਦਿਆ ਲੋ ਵੀ ਮਿੱਤਰੋ ਅੱਜ ਜਿਹੜੇ ਏਰੀਏ 'ਚ ਤੁਹਾਨੂੰ ਲੈ ਕੇ ਆਏ ਹੋਏ ਆ ਅਸੀਂ ਇੱਥੇ ਕਬੂਤਰਬਾਜੀ ਦਾ ਘੜਾ ਮਤੀ ਬੰਨ ਲਈ ਗੱਲ ਕਰ ਲਾ ਜਿੰਨੇ ਵੀ ਕਬੂਤਰਬਾਜੀ ਨੂੰ ਪਿਆਰ ਕਰਨ ਵਾਲੇ ਆ ਤੇ ਆਪਦਾ ਸ਼ੌਂਕ ਵੀ ਕਰੋ ਤੇ ਨਾਲ ਨਾਲ ਸਾਨੂੰ ਦੱਸਿਓ ਵੀ ਕਮੈਂਟ ਕਰਕੇ ਕਿਵੇਂ ਜੀ ਲੱਗੀ ਵੀਡੀਓ ਇਹ ਬਾਈ ਉਹਨਾਂ ਨੇ ਆਪ ਨੂੰ ਕਬੂਤਰ ਦਿਖਾਏ ਸਾਰੇ ਲੋਕ ਕਿਹੜਾ ਕੱਢ ਲਾ ਅੱਗੜੀ ਪਈ